Pathankot ਦੇ Minni Goa ਦੇ ਵਿੱਚ ਵਾਪਰਿਆ ਇੱਕ ਹਾਦਸਾ। Minni Goa ਦੇ ਵਿੱਚ ਚੱਲ ਰਹੀਆਂ ਕਿਸ਼ਤੀਆਂ ਦੇ ਵਿੱਚ ਅੱਗ ਲੱਗ ਗਈ। ਇਹ ਵੀਡੀਓ ਜੋ ਹੈ ਉਹ ਤੁਸੀਂ Star News Punjabi ਦੇ ਉੱਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬੋਟ ਨੂੰ ਅੱਗ ਲੱਗੀ ਹੋਈ ਹੈ ਤੇ ਬੋਟ ਸੜ ਕੇ ਸਵਾਹ ਹੋ ਗਈ ਹੈ। ਦੱਸ ਦਈਏ ਕਿ ਹਿਮਾਚਲ ਤੋਂ, ਪੰਜਾਬ ਤੋਂ ਬਹੁਤ ਸਾਰੇ ਲੋਕ Minni Goa ਦੇ ਵਿੱਚ ਘੁੰਮਣ ਆਉਂਦੇ ਨੇ, ਸ਼ਹਿਰ ਦੀ ਚਹਿਲ ਪਹਿਲ ਤੋਂ ਦੂਰ ਇੱਥੇ ਸਕੂਨ ਲੈਣ ਆਉਂਦੇ ਨੇ, ਕਿਸ਼ਤੀਆਂ ਦੇ ਵਿੱਚ ਸਫ਼ਰ ਕਰਦੇ ਨੇ ਅਤੇ ਆਪਣੇ ਵੀਕਐਂਡ ਨੂੰ ਹੋਰ ਮਜ਼ੇਦਾਰ ਬਣਾਉਣ ਦੇ ਲਈ ਇੱਥੇ ਆਉਂਦੇ ਨੇ, ਸਕੂਨ ਲੈਣ ਦੇ ਲਈ ਇੱਥੇ ਆਉਂਦੇ ਨੇ। ਦੱਸ ਦਈਏ ਕਿ ਜਦੋਂ ਕਿਸ਼ਤੀ ਨੂੰ ਸਟਾਰਟ ਕਰਨ ਲੱਗੇ ਤਾਂ ਇਸ ਦੇ ਵਿੱਚ ਅਚਾਨਕ ਅੱਗ ਲੱਗ ਗਈ ਤੇ ਪੂਰੀ ਕਿਸ਼ਤੀ ਸੜ ਕੇ ਸੁਆਹ ਹੋ ਗਈ, ਪਰ ਖੈਰ ਇਹ ਰਹੀ ਕਿ ਕਿਸੇ ਦਾ ਵੀ ਕੋਈ ਜਾਨੀ ਨੁਕਸਾਨ ਇਸ ਦੇ ਵਿੱਚ ਨਹੀਂ ਹੋਇਆ।
ਪਰ ਕਦੀ ਵੀ ਇੱਦਾਂ ਚੀਜ਼ ਹੋਈ ਨਹੀਂ ਹੈ। ਸਾਡੀ ਜਿੰਨੀ ਵੀ ਬੋਟਸ ਇੱਥੇ ਸਾਰੀ I R S norms ਦੀ ਬੋਟਾਂ ਹੈ। ਜੇ I R S norms the meaning ਇਹ ਹੈ ਕਿ ਸਾਡੀ ਬੋਟਾਂ ਇੱਕ ਸਮੁੰਦਰ ਲੈਵਲ ਤੇ ਚੱਲਣ ਵਾਲੀ ਬੋਟਾਂ ਹੈ, ਸਾਡੀ ਸਿੰਪਲ ਇੱਕ ਮਿੱਠੇ ਪਾਣੀ 'ਚ ਚੱਲਣ ਵਾਲੀ ਬੋਟਾਂ ਨਹੀਂ ਹੈ। ਪਰ ਜਿਹੜੀ ਕੱਲ੍ਹ ਸਾਡਾ ਹਾਦਸਾ ਹੋਇਆ, ਉਹਦਾ ਕਾਰਨ ਕੀ ਸੀਗਾ? ਸਾਡੀ ਬੋਟ ਖੜੀ ਸੀਗੀ ਤੇ ਸਾਡਾ ਜਿਹੜਾ ਸਕੀਪਰ ਵਿੱਚ ਬੈਠੇ ਸੀਗੇ, ਜਿਹੜੀ ਬੋਟ ਚਲਾਉਂਦੇ ਹੈਗੇ, ਉਹਨਾਂ ਨੇ ਆਪਣਾ ਇਗਨੀਸ਼ਨ ਔਨ ਕੀਤਾ ਹੈ ਤੇ ਇਗਨੀਸ਼ਨ ਔਨ ਕਰਦੇ ਸਾਰ ਹੀ ਉਹਨਾਂ ਪੈਟਰੋਲ ਦੀ ਟੈਂਕੀ ਨੂੰ, ਜਿਹੜੀ ਸੀਗੀ ਗੈਸੋਲੀਨ ਦੀ ਟੈਂਕੀ ਕੇ ਟੈਂਕਸ, ਉਹਨਾਂ ਨੂੰ ਅੱਗ ਲੱਗੀ। ਆਪਾਂ ਉਹਦਾ ਕਾਰਨ ਵੀ ਦੇਖਿਆ, ਉਹਨੂੰ ਬੁਝਾਉਣ ਦੀ ਪੂਰੀ ਕੋਸ਼ਿਸ਼ ਕੀਤੀ ਤੇ ਸਾਡੇ ਉਸ ਟਾਈਮ ਦੇਖਿਆ ਜਾਏ ਤਾਂ ਸਾਡੇ ਕੋਈ ਟੂਰਿਸਟ ਨਹੀਂ ਸੀਗਾ। ਜਿਹੜੇ ਟੂਰਿਸਟ ਉੱਪਰੋਂ ਆ ਵੀ ਰਹੇ ਸੀਗੇ, ਉਹਨਾਂ ਨੂੰ ਵੀ ਆਪਾਂ ਉਸ ਟਾਈਮ ਰੋਕਤਾ, ਸੁਚੇਤ ਕਰਤਾ ਸੀਗਾ ਕਿ ਸਾਰੇ ਪਿੱਛੇ ਹਟ ਜਾਣ, ਉਹ ਕੋਈ ਬੋਟਿੰਗ ਲਾਗੇ ਨਹੀਂ ਆਉਣ। ਪਰ ਬਾਕੀ ਆਪਾਂ ਉਹਦਾ ਪੂਰਾ ਕਾਰਨ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕੀ ਕਾਰਨ ਸੀਗਾ। ਕਦੀ ਇੱਦਾਂ ਦੀਆਂ ਚੀਜ਼ਾਂ ਹੋਈਆਂ ਵੀ ਨਹੀਂ, ਨਾ ਕਦੀ ਹੋਣਗੀਆਂ ਅੱਗੇ ਵੀ, ਅੱਗੇ ਤੋਂ ਵੀ ਕਦੀ ਇੱਦਾਂ ਦੀ ਚੀਜ਼ ਹੋਏਗੀ ਨਹੀਂ। ਪਰ ਉਹਦੇ ਲਈ ਵੀ ਆਪਾਂ ਸਾਰੀ ਸੇਫਟੀ ਮੈਜਰਮੈਂਟ ਨਾਲ ਚੱਲਦੇ ਹਾਂ। ਇੱਥੇ ਸਾਡੇ ਕੋਲ ਲਾਈਫ ਗਾਰਡਸ ਵੀ ਹੈ, ਲਾਈਫ ਬੋਇਜ਼ ਵੀ ਹੈ, ਆਪਣਾ ਫਾਇਰ ਐਕਸਟੈਂਸ਼ਨ ਆਪੇ ਫਾਇਰ ਐਕਸਟੈਂਸ਼ਨ ਵੀ ਰੱਖੇ ਹੈ, ਇਕਵਿਪਮੈਂਟ ਸਾਰੇ ਰੱਖੇ ਹੈ, ਸਾਰੇ ਲਾਇਸੈਂਸ ਹੋਲਡਰ ਹੈ, ਸਾਰਿਆਂ ਕੋਲ ਆਪਣੇ ਲਾਈਫ ਸੇਵਿੰਗ ਦੇ ਸਾਰਿਆਂ ਨੇ ਕੋਰਸ ਕੀਤੇ ਪਏ ਆ ਇੱਥੇ। ਇੱਦਾਂ ਦੀ ਕੋਈ ਗੱਲ ਨਹੀਂ ਭਾਜੀ। ਬਾਕੀ ਰਹੀ ਗੱਲ, ਛੋਟਾ ਹਾਦਸਾ ਜ਼ਰੂਰ ਹੋਇਆ, ਪਰ ਇਹਦੇ 'ਚ ਕਿਸੇ ਦਾ ਵੀ ਆਪਾਂ ਕੋਈ ਨੁਕਸਾਨ, ਜਾਨੀ ਨੁਕਸਾਨ ਨਹੀਂ ਹੋਇਆ, ਨਾ ਕਿਸੇ ਨੂੰ ਕਿਸੇ ਕੁਝ ਹੋਇਆ। ਹਾਂ, ਥੋੜਾ ਬਹੁਤ ਸਾਡੇ ਜਿਹੜੇ ਸਕੀਪਰ ਸੀਗੇ, ਜਿਨ੍ਹਾਂ ਨੇ ਕੋਸ਼ਿਸ਼ ਕੀਤੀ ਕਿ ਆਪਣੇ ਆਪ ਨੂੰ, ਬੋਟਸ ਨੂੰ ਬਚਾਉਣ ਦੀ ਤੇ ਨਾਲ ਜਿਹੜੇ ਟੂਰਿਸਟ ਸੀਗੇ ਉਹਨਾਂ ਨੂੰ ਪਿੱਛੇ ਕਰਨ ਦੀ, ਉਹਦੇ ਵਿੱਚ ਸਾਡੇ ਜਿਹੜਾ ਇੱਕ ਸਕੀਪਰ ਸੀਗੇ ਉਹਨਾਂ ਨੂੰ ਮਾੜੀ ਮੋਟੀ ਬਰਨ ਹੋਇਆ ਹੈਗਾ, ਉਹ ਵੀ ਫਾਇਰ ਐਕਸਟੈਂਸ਼ਨ ਯੂਜ਼ ਕਰਦੇ ਕਰਦੇ। ਇਸ ਤੋਂ ਇਲਾਵਾ ਸਾਡੇ ਇੱਥੇ ਕੁਝ ਵੀ ਨਹੀਂ ਹੋਇਆ ਜੀ।
ਸਰ, ਜਿਹੜੀਆਂ ਫਾਇਰ ਆਪਣੇ ਤੁਸੀਂ ਬੋਟਿੰਗ ਚਲਾਉਂਦੇ ਹੋ, ਲੋਕਾਂ ਦੀ ਇੰਸ਼ੋਰੈਂਸ ਵਗੈਰਾ ਵੀ ਹੁੰਦੀ ਹੈ?
ਹਾਂਜੀ ਹਾਂਜੀ, ਸਾਰਿਆਂ ਦੀ ਇੰਸ਼ੋਰੈਂਸ ਹੁੰਦੀ ਹੈ। ਪਰ ਪਰਸਨ ਜਿਹੜੇ ਵੀ ਸਾਡੇ ਬੋਟ 'ਚ ਬਹਿੰਦੇ, ਸਾਰੇ ਇੰਸ਼ੋਰੈਂਸ ਹੁੰਦੀ ਹੈ ਔਰ ਲਗਾਤਾਰ ਰੀਨਿਊ ਹੁੰਦੀ ਰਹਿੰਦੀ ਹੈ। ਹਰ ਸਾਲ ਸਾਡੀ ਬੋਟਾਂ ਦੀ ਇੰਸ਼ੋਰੈਂਸ ਵੀ ਰੀਨਿਊ ਹੁੰਦੀ ਰਹਿੰਦੀ ਹੈ।
ਸਰ, ਕੁਝ ਕਹਿਣਾ ਚਾਹੋ?
ਲੋਕਾਂ ਦਾ ਦੇਖੋ ਜੀ ਕਹਿਣਾ ਹੈ, ਜੋ ਮਰਜ਼ੀ ਬੋਲੀ ਚੱਲਣ। ਹਾਈ ਮੌਕੇ ਤੇ ਇੱਥੇ ਸੀਗੇ, ਕੋਈ ਮੌਕੇ ਤੇ ਸੀਗਾ ਵੀ ਨਹੀਂ ਇੱਥੇ। ਉਸ ਟਾਈਮ ਲੋਕੀ ਵੀ ਇੰਨੇ ਜ਼ਿਆਦਾ ਨਹੀਂ ਸੀਗੇ। ਹਾਂ, ਜਿਸਲੇ ਬੋਟ ਨੂੰ ਅੱਗ ਲੱਗੀ ਤੇ ਕਾਫੀ ਲੋਕੀ ਉੱਪਰ ਕਰਾਊਡ ਇਕੱਠਾ ਹੋ ਗਿਆ, ਲੋਕਲ ਸੀਗੇ ਜਿਹੜਾ ਜਿਹੜੇ ਆਪਣੇ ਸ਼ੈਤਾਨੀ ਕਰਦੇ ਹੈਗੇ। ਪਰ ਬੋਟ ਖੜੀ ਸੀਗੀ। ਬੋਟ ਦਾ ਤੁਸੀਂ ਦੇਖ ਸਕਦੇ ਹੋ, ਸਾਡੀ ਜਿਹੜੀ ਜੈਟੀ ਹੈ, ਅਗਰ ਚਲਦੀ ਬੋਟ ਹੋਵੇ ਤਾਂ ਭਾਜੀ ਤੁਸੀਂ ਦੇਖੋ ਜਿੱਦਾਂ ਜੈਟੀ ਦੇ ਸਾਰੇ ਟਾਇਰ ਸੜੇ ਆ, ਉਹ ਥੋੜੀ ਸੜਨਗੇ।